ਜੱਟ ਦੇ ਹੱਥ 'ਚ ਟਰੈਕਟਰ ਹੋਵੇ ਤਾਂ ਬਾਹਰ ਆ ਕੇ ਭਾਂਡੇ ਨਹੀਂ ਮਾਂਜ ਹੁੰਦੇ। ਉਹ ਤਾਂ ਉੱਥੇ ਪੰਜਾਬ ਵਿੱਚ ਦਿਖਾਉਂਦੇ ਬਲੈਤੀਆ ਉੱਥੇ ਫਰਾਰੀ ਲਈ ਫਿਰਦਾ, ਫੋਰਚੂਨਰ ਲਈ ਫਿਰਦਾ ਉੱਥੇ, ਬਲੈਤੀਏ ਨੇ ਤਾਂ ਬੂਟ ਵਧੀਆ ਪਾਏ ਆ, ਬਲੈਤੀਆ ਤਾਂ ਇੱਦਾਂ ਆ ਗਿਆ ਬਾਹਰੋਂ SPAIN ਤੋਂ ਗਏ ਹੋਏ ਜਿਹੜੇ ਆਪਣੇ ਆਪਾਂ ਵਿਆਹਾਂ ਸ਼ਾਦੀਆਂ ਤੇ ਜਾਈਦਾ, ਸਾਰੇ ਕਹਿੰਦੇ ਆ ਨਾ, ਪਰ ਇੱਥੇ ਆ ਕੇ ਤੁਸੀਂ ਤਾਂ ਉਹ ਉਹੀ ਮਾਹੌਲ ਇੱਥੇ ਆ ਕੇ ਬਣਾ ਲਿਆ,
ਹਾਂਜੀ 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 ਕਰਦੇ ਰਹੇ ਹਾਂ, ਫੈਕਟਰੀ 'ਚ ਵੀ ਕੰਮ ਕਰਦੇ ਰਹੇ ਹਾਂ।
ਪਰ ਸਕੂਨ ਨਹੀਂ ਆਉਂਦਾ।
ਨਹੀਂ ਜੀ, ਉਹ ਤੇ
ਪੁੱਛਦੇ ਸਪੈਨਿਸ਼ ਲੋਕ ਆ ਕੇ ਤੁਸੀਂ ਕੀ ਬੀਜਣ ਡਏ ਆ?
ਹਾਂਜੀ ਦੇ
ਪੰਜਾਬ ਦੇ ਵਿੱਚ ਡੈਰੀ ਫਾਰਮ ਦਾ ਕੰਮ ਕਰਦਾ ਸੀ, ਸੋਨਾ ਭਾ ਨਾਲ ਖੇਤੀਬਾੜੀ ਕਰਦਾ ਸੀ, ਤੇ ਇੱਥੇ ਆ ਕੇ ਵੀ ਆਪਣਾ ਸ਼ੌਂਕ ਪੂਰਾ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ ਬਿਲਕੁਲ। ਪੰਜ ਛੇ ਸਾਲ ਹੋ ਗਏ ਸਾਨੂੰ ਇਹ ਕੰਮ ਕਰਦੇ ਨੂੰ, ਤੇ ਬਾਕੀ ਸਾਨੂੰ ਤੇ ਚੰਗਾ ਲੱਗਦਾ, ਵਧੀਆ ਠੀਕ ਵੀ ਹੈ।
ਜੱਟ ਦੇ ਹੱਥ 'ਚ ਟਰੈਕਟਰ ਹੋਵੇ ਤਾਂ ਬਾਹਰ ਆ ਕੇ ਭਾਂਡੇ ਨਹੀਂ ਮਾਂਜ ਹੁੰਦੇ, ਤੇ ਅਸਲ ਵਿੱਚ ਖੂਨ ਦੇ ਵਿੱਚ ਉਬਾਲਾ ਆਉਂਦਾ ਰਹਿੰਦਾ ਆ। ਤੇ ਇੱਥੇ ਆ ਕੇ SPAIN ਦੇ ਵਿੱਚ ਵੀ ਖੇਤੀਬਾੜੀ ਸ਼ੁਰੂ ਕਰਤੀ, ਕਈ ਭਰਾਵਾਂ ਨੇ ਕੰਮ ਸ਼ੁਰੂ ਕੀਤਾ ਹੋਇਆ। ਇਸੇ ਤਰ੍ਹਾਂ ਅੱਜ ਤੁਹਾਨੂੰ ਸਟੋਰੀ ਸੁਣਾਉਂਦੇ ਆ ਸੋਨੇ ਭਾ ਦੀ, ਜੋ ਅੰਮ੍ਰਿਤਸਰ ਦੇ ਸ਼ਹਿਰ ਦਾ ਰਹਿਣ ਵਾਲਾ ਆ ਤੇ ਆ ਕੇ ਇੱਥੇ ਟਰੈਕਟਰਾਂ ਦੇ ਨਾਲ ਵਾਹੀ ਦੇ ਵਿੱਚ ਦਿਨ ਰਾਤ ਇੱਕ ਕੀਤਾ ਹੋਇਆ ਆ। ਪੰਜਾਬ ਦੇ ਵਿੱਚ ਡੈਰੀ ਫਾਰਮ ਦਾ ਕੰਮ ਕਰਦਾ ਸੀ, ਸੋਨਾ ਭਾ ਨਾਲ ਖੇਤੀਬਾੜੀ ਕਰਦਾ ਸੀ, ਤੇ ਇੱਥੇ ਆ ਕੇ ਵੀ ਆਪਣਾ ਸ਼ੌਂਕ ਪੂਰਾ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ ਬਿਲਕੁਲ।
ਜੀ, ਤੇ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਆਇਆ ਨੂੰ ਇੱਥੇ?
ਮੈਂ ਦੋ ਹਜ਼ਾਰ ਇੱਕ ਚ ਆਇਆ ਸੀ ਜੀ ਇੱਥੇ, ਇੱਕ ਚ ਇੱਥੇ ਆਇਆ ਸੀਗਾ, ਤੇ ਉਦੋਂ ਵੀ ਆਣ ਕੇ ਖੇਤਾਂ ਦਾ ਕੰਮ ਹੀ ਕੀਤਾ, ਤੇ ਖੇਤਾਂ ਦਾ ਕਰਕੇ ਮੁੜ ਕੇ ਜੋ ਬਾਅਦ ਚ ਪੇਪਰ ਮਿਲ ਗਏ, ਫਿਰ ਕਰਦੇ ਰਹੇ, ਫੈਕਟਰੀ 'ਚ ਵੀ ਕੰਮ ਕਰਦੇ ਰਹੇ ਹਾਂ।
ਦੋ ਹਜ਼ਾਰ ਇੱਕ ਚ। ਜੀ, ਪਰ ਸਕੂਨ ਨਹੀਂ ਆਉਂਦਾ
ਨਹੀਂ ਜੀ, ਉਹ ਤੇ ਤੁਹਾਨੂੰ ਪਤਾ ਹੀ ਆ, ਹੁਣ ਇੱਥੇ ਆਪਣੀ ਨੀਂਦੇ ਉੱਠੀ ਦਾ, ਆਪਣੀ ਮਤਲਬ ਵੀ ਪਤਾ ਹੀ ਆ ਤੁਹਾਨੂੰ ਵੀ ਆਪਣੇ ਹਿਸਾਬ ਨਾਲ ਉੱਠੀ ਦਾ, ਆਪਣੇ ਹਿਸਾਬ ਨਾਲ ਕੰਮ ਤੇ ਲੱਗੀਦਾ, ਤੇ ਬਾਕੀ ਕਿਸੇ ਦੇ ਕੰਮ ਕਰਨਾ ਤਾਂ ਤੁਹਾਨੂੰ ਪਤਾ ਔਖਾ ਹੀ ਆ।
ਹੈ। ਹਾਂ ਜੀ, ਔਖਾ ਆ।
ਹਾਂਜੀ, ਤੇ ਇਹ ਕਰਕੇ ਸ਼ੁਰੂ ਤੋਂ ਪਿੰਡ ਵੀ ਕਰਦੇ ਸੀ ਤੇ ਇੱਥੇ ਵੀ ਹੁਣ ਇਹ ਕੰਮ ਸ਼ੁਰੂ ਕੀਤਾ। ਜਿਵੇਂ ਆਪਣੀਆਂ ਇੰਡੀਅਨ ਸਬਜ਼ੀਆਂ ਸਾਰੀਆਂ ਲਾਈ ਦੀਆਂ, ਹਰ ਇੱਕ ਚੀਜ਼।
ਅੱਛਾ, ਵਾਹੀ ਕਿੰਨੇ ਕੁ ਖੇਤਾਂ ਦੀ ਵਾਹੀ ਕਰਦੇ ਹੋ?
ਇੱਥੇ ਸਾਡੇ ਕੋਲ ਕੋਈ ਤੇਰਾਂ ਚੌਦਾਂ ਕਿੱਲੇ ਥਾਂ ਆ, ਸਾਢੇ ਕੁ ਤੇਰਾਂ ਚੌਦਾਂ ਕਿੱਲੇ।
ਚੌਦਾਂ ਕਿੱਲੇ।
ਹਾਂਜੀ
ਇਹ ਨਹੀਂ ਮਨ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੇ ਰਹੇ ਆ ਤੇ ਉਹ ਤਾਂ ਉੱਥੇ ਪੰਜਾਬ ਵਿੱਚ ਦਿਖਾਉਂਦੇ ਬਲੈਤੀਆ ਉੱਥੇ ਫਰਾਰੀ ਲਈ ਫਿਰਦਾ, ਫੋਰਚੂਨਰ ਲਈ ਫਿਰਦਾ ਉੱਥੇ, ਬਲੈਤੀਏ ਨੇ ਤਾਂ ਬੂਟ ਵਧੀਆ ਪਾਏ ਆ, ਬਲੈਤੀਆ ਤਾਂ ਇੱਦਾਂ ਆ ਗਿਆ ਬਾਹਰੋਂ SPAIN ਤੋਂ ਗਏ ਹੋਏ, ਜਿਹੜੇ ਆਪਣੇ ਆਪਾਂ ਵਿਆਹਾਂ ਸ਼ਾਦੀਆਂ ਤੇ ਜਾਈਦਾ ਸਾਰੇ ਕਹਿੰਦੇ ਆ ਨਾ, ਪਰ ਇੱਥੇ ਆ ਕੇ ਤੁਸੀਂ ਤਾਂ ਉਹ ਉਹੀ ਮਾਹੌਲ ਇੱਥੇ ਆ ਕੇ ਬਣਾ ਲਿਆ।
ਹਾਂਜੀ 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 ਚੰਗਾ ਲੱਗਦਾ, ਜਿਵੇਂ ਸ਼ੁਰੂ ਤੋਂ ਕੰਮ ਕਰਦੇ ਰਹੇ ਆ, ਆਪਣੇ ਦਾਦਿਆਂ ਨਾਲ ਪਿਓਆਂ ਨਾਲ ਕੰਮ ਕਰਦੇ ਰਹੇ ਆ, ਉਹੀ ਫਿਰ ਜਿੱਦਾਂ ਸ਼ੁਰੂ ਤੋਂ ਹੀ ਕਰਦੇ ਰਹੇ ਆ ਤੇ ਉਹੀ ਹੁਣ ਫਿਰ ਨਾਲੇ ਆਉਂਦਾ ਸੀਗਾ ਤੇ ਆਉਣ ਦਾ ਕਰਕੇ ਵੀ ਕਰਦੇ ਰਹੇ, ਮਤਲਬ ਵੀ ਸ਼ੌਂਕ ਹੈ ਤੇ ਤਾਂ ਕਰਕੇ ਕਰੀ ਜਾਂਦੇ ਆ।
ਹਾਂ ਹਾਂ ਹਾਂ
ਤੇ ਨਾਲੇ ਪਹਿਲਾਂ ਇਹ ਚੀਜ਼ਾਂ ਦੀ ਮੰਗ ਸੀ ਜ਼ਿਆਦਾ ਆਪਣੇ ਇੰਡੀਅਨ ਸਬਜ਼ੀਆਂ ਦੀ, ਜਿਵੇਂ ਮਿਰਚਾਂ ਹੋ ਗਈਆਂ, ਕਰੇਲੇ, ਕੱਦੂ, ਭਿੰਡੀ।
ਜੀ ਹਾਂ
ਤੇ ਹੁਣ ਤੇ ਚਲੋ ਹੁਣ ਲੋਕ ਕਾਫੀ ਡਹਿ ਪਏ ਵਾਹੀ ਕਰਨ ਇੱਥੇ ਆਪਣੇ ਲੋਕ, ਤੇ ਬਾਕੀ ਜਦੋਂ ਅਸੀਂ ਸ਼ੁਰੂ ਕੀਤਾ ਉਦੋਂ ਤੇ ਘੱਟ ਸੀਗਾ।
ਹਾਂਜੀ ਹਾਂ
ਹੁਣ ਪੰਜ ਛੇ ਸਾਲ ਹੋ ਗਏ ਸਾਨੂੰ ਇਹ ਕੰਮ ਕਰਦਿਆਂ ਨੂੰ, ਤੇ ਬਾਕੀ ਸਾਨੂੰ ਤੇ ਚੰਗਾ ਲੱਗਦਾ, ਵਧੀਆ ਠੀਕ ਵੀ ਹੈ।
ਹਾਂ।
ਹਾਂਜੀ
ਜਿੰਨਾ ਚਿਰ ਜੱਟ ਅੱਧਾ ਮਿੱਟੀ ਨਾਲ ਨਾ ਲਿਬੜ ਲਏ, ਓਨਾ ਚਿਰ ਮਜ਼ਾ ਨਹੀਂ ਆਉਂਦਾ।
ਹਾਂਜੀ ਬਿਲਕੁਲ ਜੀ, ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਹਾਂਜੀ
ਜਿੰਨੀ ਅੱਧਾ ਕਿੱਲੋ ਮਿੱਟੀ ਨਾ ਖਾਧੀ ਜਾਵੇ, ਓਨਾ ਚਿਰ ਪਤਾ ਨਹੀਂ ਲੱਗਦਾ, ਕਿ ਨਹੀਂ? ਤੇ ਅਸਲ ਵਿੱਚ ਨਾ ਪੰਜਾਬ ਦੇ ਵਿੱਚ ਇੱਕ ਲੋਕਾਂ ਨੂੰ ਬਾਹਰਲਾ ਵਿਦੇਸ਼ੀ ਕਲਚਰ ਕੁਛ ਹੋਰ ਦਿਖਾਇਆ ਜਾਂਦਾ ਆ, ਉਹ ਦਿਖਾਇਆ ਜਾਂਦਾ ਇੱਥੇ ਗੱਡੀਆਂ, ਕਾਰਾਂ, ਟਾਈਆਂ, ਕਮੀਜ਼ਾਂ, ਸੋਹਣੇ ਪਰਫਿਊਮ, ਸੋਹਣੀਆਂ ਸੋਹਣੀਆਂ ਕਰੀਮਾਂ ਲਾ ਕੇ ਰੰਗ ਚਿੱਟੇ ਕੱਢੇ ਹੋਏ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਅੰਦਰਲਾ ਪੰਜਾਬ ਵਾਲਾ ਹੀ ਮਾਹੌਲ ਆ SPAIN ਦੇ ਵਿੱਚ ਵੀ, ਹੋਰ ਵੀ ਕੰਟਰੀਆਂ ਦੇ ਵਿੱਚ ਸਬਜ਼ੀਆਂ ਤਾਂ ਇਦਾਂ ਹੀ ਲੱਗਦੀਆਂ ਨਾ।
ਬਿਲਕੁਲ ਬਿਲਕੁਲ।
ਤੇ ਮੈਂ ਕਹੂੰਗਾ ਕਿ ਭਾਜੀ ਦੇਖੋ ਆਪਣਾ ਕਿੱਤਾ ਆ, ਇਹਨਾਂ ਸਪੈਨਿਸ਼ ਲੋਕਾਂ ਨੂੰ ਵੀ ਉੱਦਾਂ ਪਤਾ ਲੱਗਦਾ ਹੋਣਾ ਕਿ ਖੇਤੀਬਾੜੀ ਇਹ ਵਧੀਆ ਕਰਦੇ ਆ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਪੁੱਛਦੇ ਸਪੈਨਿਸ਼ ਲੋਕ ਆ ਕੇ ਤੁਸੀਂ ਕੀ ਬੀਜਣ ਡਏ ਆ, ਤੇ ਉਹਨਾਂ ਕਰੇਲੇ ਕਿੱਦਾਂ ਦੱਸਦੇ ਆ, ਇੱਥੇ ਤਾਂ ਉਹਨਾਂ ਨੇ ਖਾਧੇ ਨਹੀਂ।
ਹਾਂਜੀ, ਦੇਖਦੇ ਆ ਜਿਵੇਂ ਆ ਜਿਸ ਤਰ੍ਹਾਂ ਪਪੀਨੋ ਲਾ ਲਓ, ਫਰਾਈ ਕਰਕੇ ਆਪਾਂ ਖਾਂਦੇ ਆ, ਜਿਸ ਤਰ੍ਹਾਂ ਬਣਾਉਂਦੇ ਆ ਸਾਰਾ, ਜਿਸ ਤਰ੍ਹਾਂ ਹੁਣ ਸਿਹਤ ਵਾਸਤੇ ਵੀ ਭਾਜੀ ਚੰਗਾ, ਜਿਵੇਂ ਅਹ, ਹਾਂਜੀ, ਜਿਵੇਂ ਹੁਣ ਕਿਸੇ ਨੂੰ ਸ਼ੂਗਰ ਹੋਵੇ ਜਾਂ ਕਰੇਲੇ ਤੇ ਖਾਣੇ ਚੰਗੇ ਆਪਾਂ ਨੂੰ ਸ਼ੁਰੂ ਤੋਂ ਖਾਣੇ ਖੜਦੇ ਲੋਕ ਕਈ ਪ੍ਰੋਬਾ ਕਰਕੇ ਖਾਂਦੇ ਆ, ਜੋ ਚੰਗੇ ਲੱਗਦੇ ਫਿਰ ਤਰ੍ਹਾਂ ਬਹੁਤ ਕਹਿੰਦੇ ਆ।
ਹਾਂ, ਪਪੀਨੋ ਮਾਰਕੋ। ਹਾਂ ਹਾਂ। ਤੇ ਸਪੈਨਿਸ਼ ਕਦੇ ਖੜਦੇ ਆ? ਤਰਾਂ ਬਹੁਤ ਖਾਂਦੇ।
ਹਾਂਜੀ, ਤਰ੍ਹਾਂ ਜਿਵੇਂ ਹੁਣ ਤਾਰ ਜਦੋਂ ਮਤਲਬ ਖੀਰੇ ਨਾਲੋਂ ਜ਼ਿਆਦਾ ਸਵਾਦ ਹੁੰਦੀ ਆ ਤੇ ਹੁੰਦੀ ਵੀ ਵਧੀਆ ਵਾ।
ਹਾਂ, ਤੇ ਤੇ ਭਿੰਡੀਆਂ ਵੀ ਲੈਂਦੇ ਆ ਹਨਾ,
ਹੂੰ। ਹਾਂਜੀ, ਭਿੰਡੀਆਂ ਤਾਂ ਆਲਰੇਡੀ ਇੱਥੇ ਕਾਫੀ ਲੋਕ ਇਹ ਚਲੋ ਸਪੈਨਿਸ਼ ਤੇ ਘੱਟ ਖਾਂਦੇ ਆ ਤੇ ਬਾਕੀ ਲੋਕ ਕਾਲੇ ਵੀ ਖਾਂਦੇ ਆ, ਮਰੋਕੀ ਵੀ ਖਾਂਦੇ ਆ।
ਮਰੋਕੀ ਵੀ ਖਾਂਦੇ ਆ।
ਹਾਂਜੀ, ਓਕਰਾ ਜਿਹਨੂੰ ਕਹਿੰਦੇ ਆ।
ਮਾਹੌਲ ਪੂਰਾ ਪੰਜਾਬ ਵਾਲਾ, ਹਵਾ ਦਾ ਬੁੱਲਾ ਜਿੱਦਾਂ ਜਿੱਦਾਂ ਆਉਂਦਾ ਇਦਾਂ ਲੱਗਦਾ ਜਿੱਦਾਂ ਤੂਤ ਦੇ ਨਾਲ ਰਗੜ ਕੇ ਹਵਾ ਆਉਣ ਡਈ ਆ।
<laughs> ਬਿਲਕੁਲ ਜੀ, ਬਿਲਕੁਲ।
ਤੇ ਪਿੱਛੇ ਕੱਦੂਆਂ ਦਾ ਢੇਰ ਲਾਇਆ ਹੋਇਆ, ਤੇ ਇਹ ਵੀ ਹੁਣ ਗਾਂਹ ਬੀ ਲਈ ਰੱਖਿਆ ਕਿੱਦਾਂ, ਕਾਹਦੇ ਵਾਸਤੇ, ਕਿ ਖਾਣ ਲਈ ਹੈ?
ਹਾਂਜੀ, ਇਹ ਨਹੀਂ ਖਾਣ ਲਈ ਜਨਵਰੀ 'ਚ ਵਿਕਦੇ ਜ਼ਿਆਦਾ ਜੀ, ਉਦੋਂ ਫੇਸਤਾ ਆਉਂਦਾ ਨਾ ਇਹਨਾਂ ਦਾ, ਤੇ ਉਦੋਂ ਜ਼ਿਆਦਾ ਵਿਕਦੇ ਆ।
ਅੱਛਾ ਅੱਛਾ, ਜਨਵਰੀ ਤੱਕ ਇਦਾਂ ਹੀ ਇੱਥੇ ਪੈ ਰਹਿਣੇ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ ਤਾਂ ਧੁੱਪੇ।
ਜੇ ਮਾਰਕੀਟ ਦੇ ਵਿੱਚੋਂ ਮੈਂ ਨਾ ਆਇਆ ਜਦੋਂ ਨਾ ਮੈਨੂੰ ਹਾਸਾ ਆਇਆ, ਕਿਉਂਕਿ ਮੈਂ ਮਾਰਕੀਟ ਤੇ ਜਾਂਦਾ ਤੇ ਇਹੀ ਕੱਦੂ ਕਈ ਵਾਰੀ ਚੱਕੀ ਦਾ ਤੇ ਉੱਥੇ ਸਟਿੱਕਰ ਲੱਗਾ ਹੁੰਦਾ ਚਾਰ ਪੰਜ ਯੂਰੋ ਦਾ, ਤੇ ਮੈਂ ਦੇਖਿਆ ਕਿ ਜੱਟਾਂ ਦੇ ਖਜ਼ਾਨੇ ਖੁੱਲੇ, ਦਿਲ ਖੁੱਲੇ, ਦੇਖ ਲਓ ਆ ਕਿੰਨੇ ਪੰਜ ਪੰਜਾਂ ਯੂਰੋਆਂ ਦੇ ਹੋਣੇ ਆ ਜਿਹੜੇ ਢੇਰ ਲੱਗੇ ਪਏ ਆ।
ਹਾਂਜੀ ਹਾਂਜੀ <laughs> ਹਾਂਜੀ
ਤੇ ਦੇਖ ਕੇ ਮਨ ਜਦੋਂ ਚਲੋ ਕਿ ਜਿਹੜਾ ਬੰਦਾ ਹੁਣ ਮਾਰਕੀਟ ਦੇ ਵਿੱਚੋਂ ਕਿਲੋ ਟਮਾਟਰ ਲੈਣ ਜਾਂਦਾ, ਉਹਨੂੰ ਉਹਨੂੰ ਉਹ ਟਮਾਟਰਾਂ ਦੀ ਕੀਮਤ ਪਤਾ ਹੈ ਨਾ, ਤੇ ਇੱਥੇ ਦੇਖ ਕਿੱਦਾਂ ਸਾਡੇ ਪਏ ਆ ਨਾ, ਉਹੀ ਦਿਲ ਖੁੱਲੇ ਵਾਲੀ ਗੱਲ ਹੋ ਜਾਂਦੀ ਹੈ ਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਇਹੀ ਜਦੋਂ ਹੁਣ ਮਾਰਕੀਟ 'ਚ ਜਾਣੇ, ਜਿਸ ਤਰ੍ਹਾਂ ਉਹ ਸਾਫ਼ ਕਰਕੇ ਕਾਖਿਆਂ ਦੇ ਵਿੱਚ ਪਾ ਕੇ ਸਟਿੱਕਰ ਲੱਗ ਜਾਣਾ, ਲਾਈਟਾਂ ਵੱਜਦੀਆਂ ਉੱਥੇ ਜਦੋਂ ਬਲਬ ਦੀ ਰੋਸ਼ਨੀ ਦੇ ਵਿੱਚ, ਇਹੋ ਸੋਹਣੇ ਲੱਗਦੇ ਬਹੁਤ ਜ਼ਿਆਦਾ।
ਹਾਂ ਹਾਂ, ਪਾਲਿਸ਼ ਕਰ ਦਿੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਠੀਕ ਆ।
ਹਾਂਜੀ।
ਤੇ ਭਾਜੀ ਆਪਾਂ ਸਬਜ਼ੀ ਜਿਹੜੀ ਆਰਗੈਨਿਕ ਸਬਜ਼ੀ ਵੇਚਦੇ ਬੀਜਦੇ ਆ?
ਇਹ ਨਹੀਂ ਕਰੀ ਦੀਆਂ ਸਪਰੇਆਂ ਬਹੁਤ ਘੱਟ, ਕੋਸ਼ਿਸ਼ ਕਰੀ ਦੀ ਵੀ ਬਹੁਤ ਘੱਟ ਕਰੀਏ।
ਘੱਟ। ਅੱਛਾ, ਚਲੋ ਬਾਈ ਨੇ ਖਾਦ ਵਗੈਰਾ ਯੂਜ਼ ਕਰਦੇ?
ਹਾਂਜੀ ਹਾਂਜੀ, ਖਾਦ ਘੱਟ ਪਾਈ ਦੀ ਹੈ ਕਿਉਂਕਿ ਸਾਡੇ ਲਾਗੇ ਗਰੰਖਾ ਵਾ ਉਹਦਾ ਘੋੜਿਆਂ ਦਾ ਤਬੇਲਾ ਬੜਾ ਤਗੜਾ, ਵੇਖੋ ਤੁਹਾਨੂੰ ਵਿਖਾਉਣੇ ਆ।
ਹਾਂ। ਤੇ ਜਿੱਦਾਂ ਜਿੱਦਾਂ ਮਤਲਬ ਕਿ ਜਿਹੜੀ ਖਾਦ ਆ ਉਹ ਇੰਡੀਆ ਵਾਂਗੂ ਯੂਰੀਆ ਆਉਂਦੀ ਆ, ਜਿੱਦਾਂ ਡਾਇਆ ਹੁੰਦੀ ਆ ਜਾਂ ਉਹ ਤਰ੍ਹਾਂ ਸੇਮ ਹੀ ਆ?
ਹਾਂਜੀ, ਬਿਲਕੁਲ ਉਤਰਾ ਹੀ। ਹਾਂਜੀ, ਕਈ ਕਿਸਮ ਦੀ ਆ, ਜਿਵੇਂ ਯੂਰੀਆ ਵਾ, ਯੂਰੀਆ ਦੋ ਤਿੰਨ ਤਰ੍ਹਾਂ ਦੀ ਆ, ਡਾਇਆ ਤੇ ਬਹੁਤ ਕਿਸਮ ਦੀ ਆ।
ਅੱਛਾ ਅੱਛਾ। ਤੇ ਸਬਜ਼ੀਆਂ ਨੂੰ ਬਿਮਾਰੀ ਵੀ ਲੱਗਦੀ ਆ?
ਹਾਂਜੀ, ਲੱਗਦੀ, ਹਾਂਜੀ ਲੱਗਦੀ।
ਅੱਛਾ।
ਹਾਂਜੀ
ਤੇ ਇੱਥੇ ਦੀਆਂ ਸਰਕਾਰਾਂ ਤੁਹਾਨੂੰ ਕੁਛ ਜਾਂ ਮਿਊਨਸੀਪਲ ਵਗੈਰਾ ਤੁਹਾਡੀ ਹੈਲਪ ਹੁੰਦੀ ਆ ਪਾਣੀ ਵੱਲੋਂ ਜਾਂ ਕੋਈ ਇਦਾਂ ਦੀ ਚੀਜ਼?
ਹਾਂਜੀ, ਨਹਿਰੀ ਪਾਣੀ ਦਿੰਦੇ ਆ, ਜਿਵੇਂ ਠੇਕਾ ਲੈਂਦੇ ਆ ਸਾਲ ਦਾ ਢਾਈ ਸੌ ਯੂਰੋ ਕਿੱਲੇ ਦਾ, ਤੇ ਆਖੋ ਖਾਲ ਵਗਣ ਡਏ ਆ ਮਤਲਬ ਪਾਣੀ ਦੇ।
ਅੱਛਾ। ਪਾਣੀ ਚੌਵੀ ਘੰਟੇ
ਹਾਂਜੀ, ਜਦੋਂ ਮਰਜ਼ੀ ਲਾਓ, ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਲਓ, ਚੌਵੀ ਘੰਟੇ ਜਿੰਨਾ ਮਰਜ਼ੀ ਪਾਣੀ ਆ।
ਹਾਂਜੀ ਬਿਲਕੁਲ। ਇੱਕ ਸਾਲ ਪਿੱਛੇ ਜੇ ਆਈ ਪ੍ਰੋਬਲਮ, ਮੀਂਹ ਘੱਟ ਪਏ ਪੈਣ ਕਰਕੇ ਨਾ, ਉਦੋਂ ਮਤਲਬ ਨਹੀਂ ਸੀ ਮਿਲਿਆ, ਥੋੜ੍ਹੀ ਜਿਹੀ ਆਈ ਸੀ ਉਦੋਂ ਦਿੱਕਤ, ਤੇ ਹੁਣ ਨਹੀਂ, ਹੁਣ ਤੇ ਬਹੁਤ ਆ ਪਾਣੀ।
ਹਾਂ ਹਾਂਜੀ।
ਹੁਣ ਆ ਵੇਖੋ ਹੁਣ ਮੀਂਹ ਕਿੰਨੇ ਪੈਣ ਡਏ ਆ, ਤੇ ਹੁਣ ਤੇ ਵਾਧੂ ਪਾਣੀ ਜਿੰਨਾ ਮਰਜ਼ੀ।
ਪਾਣੀ, ਹਾਂ, ਪਾਣੀ ਨਹਿਰਾਂ ਦਾ ਪਾਣੀ।
ਹਾਂਜੀ,
ਤੇ ਪਾਣੀ ਦਾ ਉਹਦਾ ਲੈਵਲ ਤਾਂ ਇੱਥੇ ਕੋਈ ਜ਼ਿਆਦਾ ਨੀਵਾਂ ਨਹੀਂ ਆ, ਪਰ ਇੱਥੇ ਮੋਟਰਾਂ ਮੈਂ ਲੱਗੀਆਂ ਦੇਖੀਆਂ ਨਹੀਂ
ਇਹ ਹੈਗੀਆਂ ਮੀਟਰਾਂ ਵਿੱਚ ਵਿੱਚ ਹੈਗੀਆਂ ਵਾ, ਪਰ ਇਹ ਆ ਵੀ ਪਲਾਈਏ ਦਾ ਕਰਕੇ, ਬੀਚ ਕਰਕੇ ਥੋੜਾ ਲੈਵਲ ਉੱਚੇ ਆ।
ਸਮੁੰਦਰ ਦਾ ਕਰਕੇ।
ਹਾਂਜੀ, ਆ ਥੋੜਾ ਜਿਹਾ ਇੱਧਰ ਜਾਈਏ, ਵਿਲਾ ਦੀ ਕਾਂਸ ਗਾਵਾ ਜਾਈਏ ਉੱਥੇ, ਤੇ ਥੋੜਾ ਜਿਹਾ ਤਾਂ ਪੁੱਟੀਏ ਤੇ ਥੱਲਿਓਂ ਪਾਣੀ ਤਾਂ ਆ ਜਾਂਦਾ।
ਅੱਛਾ।
ਹਾਂਜੀ,
ਤੇ ਹੁਣ ਇਸ ਵੇਲੇ ਆਪਾਂ ਕਿਹੜੀ ਕਿਹੜੀ ਸਬਜ਼ੀ ਬੀਜੀ ਆ?
ਹੁਣ ਆਪਣੇ ਕੋਲ ਪਹਿਲਾਂ ਤਾਂ ਬਹੁਤ ਕੁਛ ਸੀ, ਹੁਣ ਮੌਸਮ ਬਦਲਣ ਕਰਕੇ ਹੁਣ ਸਿਆਲ ਦਾ ਰੁੱਤ ਬਦਲ ਗਈ ਆ। ਹੁਣ ਸਿਆਲੀ ਜਿਵੇਂ ਮੇਥੇ ਹੋ ਗਏ, ਮੇਥੀ ਹੋ ਗਈ, ਮੂਲੀ ਹੋ ਗਈ, ਸ਼ਲਗਮ ਹੋ ਗਏ, ਗਾਜਰ ਹੋ ਗਈ, ਇਹ ਚੀਜ਼ਾਂ ਆਪਾਂ ਲਾਈਆਂ ਵਾ ਨਾ।
ਅੱਛਾ।
ਹਾਂਜੀ
ਤੇ ਜੇ ਕੋਈ ਬੰਦਾ ਇੱਥੇ ਲੈਣ ਆਉਂਦਾ, ਤੁਸੀਂ ਉਹਨੂੰ ਦਿੰਦੇ ਵੀ ਹੋ ਕਿ ਮਾਰਕੀਟਾਂ 'ਚ ਹੀ ਵੇਚਦੇ ਆ?
ਹਾਂਜੀ, ਨਹੀਂ ਇੱਥੇ ਹੀ ਤਕਰੀਬਨ ਲੋਕੀ ਲੈ ਜਾਂਦੇ ਸਾਰੇ, ਟੈਕਸੀ ਵਾਲੇ ਵੀਰ ਹੋ ਗਏ, ਆਪਣੇ ਜਿੰਨੇ ਯਾਰ ਦੋਸਤ ਇੱਥੋਂ ਲੈ ਜਾਂਦੇ ਸਾਰੇ।
ਇੱਥੇ ਲੈ ਜਾਂਦੇ, ਇੱਥੋਂ ਲੈ ਜਾਂਦੇ ਆ।
ਹਾਂਜੀ ਬਿਲਕੁਲ।
ਤੇ ਟੋਟਲ ਕਿੰਨੇ ਖੇਤ ਦੱਸਿਆ ਤੁਸੀਂ ਵਾਹੀ ਕਰਦੇ?
ਇਹ ਚੌਦਾਂ ਕਿੱਲੇ ਥਾਂ ਆ।
ਚੌਦਾਂ ਕਿੱਲੇ ਜਿਹੜੀ ਵਾਹੀ ਕਰਨ ਰਹੇ ਹੋ ਇਸ ਵੇਲੇ।
ਹਾਂਜੀ ਹਾਂਜੀ
ਤੇ ਕਾਫੀ ਮੈਂ ਦੇਖਿਆ ਦੋ ਤਿੰਨ ਤਾਂ ਟਰੈਕਟਰ ਵੀ ਰੱਖੇ ਆ ਨਾਲ, ਆਪਣੇ ਪੰਜਾਬੀਆਂ ਨੂੰ ਕਾਰੋਬਾਰ ਵੀ ਦਿੱਤਾ, ਕੰਮ ਵੀ ਦਿੱਤਾ, ਜਿਹੜੇ ਬਲੈਤੀਏ ਹੁਣ ਨਵੇਂ ਆਉਣ ਡਏ ਆ, ਹਨਾ?
ਹਾਂਜੀ ਬਿਲਕੁਲ। ਹਾਂਜੀ, ਚਾਰ ਮੁੰਡੇ ਜੇ ਨਾਲ ਲੱਗੇ। ਹਾਂਜੀ ਹਾਂਜੀ, ਬਹੁਤ ਦੁਨੀਆ ਆ ਗਈ ਹੁਣ ਤੇ, ਬਹੁਤ ਫੋਨ ਆਉਂਦੇ ਰੋਜ਼ ਹੀ ਕਿਸੇ ਨਾ ਕਿਸੇ ਦਾ ਵੀਰ ਦਾ ਵੀ ਕੰਮ ਤੇ ਮਤਲਬ ਵੀ ਰੱਖੋ ਜਾਂ ਕਿਸ ਤਰ੍ਹਾਂ ਨਾ।
ਹਾਂ ਹਾਂ।
ਹੁਣ ਮਿਰਚਾਂ ਤੋੜਨ ਵੀ ਆਉਂਦੇ ਆ ਮੁੰਡੇ, ਜਿਵੇਂ ਅਸੀਂ ਹੁਣ ਇੱਕ ਯੂਰੋ ਇੱਕ ਕਿਲੋ ਦਾ ਦਿੰਦੇ ਆ, ਤੇ ਤਿੰਨ ਕੈਰੋਂ ਦੀ ਵਿਕਦੀ ਆ।
ਜਿੱਦਾਂ ਜਿਹੜੇ ਮੁੰਡੇ ਆਉਂਦੇ ਆ ਨਵੇਂ, ਤੇ ਉਹਨਾਂ ਦੇ ਕਦੇ ਮਨ 'ਚ ਨਹੀਂ ਹੋਇਆ ਕਿ ਆਹ ਕੰਮ ਤਾਂ ਘਰੇ ਵੀ ਉੱਥੇ ਕਰਦੇ ਸੀ ਯਾਰ, ਇੱਥੇ ਆ ਕੇ ਵੀ ਸਾਨੂੰ ਆਹੀ ਪੰਗੇ 'ਚ ਪੈ ਗਿਆ?
ਹਾਂਜੀ, ਕਈਆਂ ਨੂੰ ਤਾਂ ਚੰਗਾ ਲੱਗਦਾ, ਕਈ ਤੇ ਜਿਵੇਂ ਕਰਦੇ ਆਏ ਉੱਥੇ ਖੇਤੀ ਦਾ ਤਾਂ ਸਾਡੇ ਵਾਂਗੂ ਵੀ ਕਹਿੰਦੇ ਠੀਕ ਆ, ਤੇ ਕਈ ਵਿਚਾਰੇ ਹੁਣ ਨਹੀਂ ਕਦੀ ਕੀਤਾ, ਹੁਣ ਤੁਹਾਨੂੰ ਪਤਾ ਉੱਥੇ ਮਤਲਬ ਮੁੰਡੇ ਗਾਂਹ ਨਹੀਂ ਕਰਦੇ ਜ਼ਿਆਦਾ ਕੰਮ ਨਾ ਖੇਤਾਂ ਦਾ।
ਹਾਂ ਹਾਂ, ਔਖੀ ਆ ਵਾਹੀ ਕਰਨੀ ਵੀ।
ਹਾਂਜੀ, ਤੇ ਕਈਆਂ ਕੋ ਨਹੀਂ ਹੁੰਦਾ, ਫਿਰ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ ਹਨਾ।
ਹਾਂਜੀ ਤੇ ਬਾਕੀ ਕਰਦੇ ਵੀ ਆ ਹੁਣ ਜਦੋਂ ਪਤਾ ਵੀ ਇੱਥੇ ਕੰਮ ਕਰਨਾ ਹੀ ਪੈਣਾ।
ਹੂੰ ਮੈਂ ਇਸ ਕਰਕੇ ਖੇਤੀ ਖੇਤ ਦਿਖਾਏ ਆ, ਅੱਗੇ ਵੀ ਤੁਹਾਨੂੰ ਖੇਤ ਖੇਤ ਦਿਖਾਏ ਆ, ਇਸ ਕਰਕੇ ਦਿਖਾਏ ਆ ਕਿ ਇਹ ਪੰਜਾਬ ਦੇ ਵਿੱਚ ਨਾ ਨਵੇਂ ਆਉਣ ਵਾਲੀ ਜਨਰੇਸ਼ਨ ਨਾਲ ਵੀਡੀਓ ਸਾਂਝੀ ਕਰੋ, ਉਹਨਾਂ ਨੂੰ ਦਿਖਾਓ ਕਿ ਇਹ ਮਿੱਟੀ ਵੀ ਪੰਜਾਬ ਵਰਗੀ ਆ, ਇਹ ਖੇਤ ਵੀ ਉੱਦਾਂ ਦੇ ਆ। ਉੱਥੇ ਫਰਕ ਇੰਨਾ ਕਿ ਉੱਥੇ ਭਈਆਂ ਤੋਂ ਕਰਾ ਲੈਂਦੇ, ਇੱਥੇ ਆਪ ਕਰਨਾ ਪੈਂਦਾ ਹੈ।
ਬਿਲਕੁਲ ਜੀ।
ਇੰਨਾ ਕੁ ਇੱਥੇ ਉਹ ਭਈਏ ਨਹੀਂ ਲੱਭਦੇ ਤੇ ਇੱਥੇ ਆਪ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ, ਉੱਦਾਂ ਹੀ ਕੋਡਾ ਹੋਣਾ ਪੈਂਦਾ ਵਾ, ਉੱਦਾਂ ਹੀ ਚੱਕਣਾ ਲੱਕ ਤੇ ਭਾਰ ਚੱਕਣਾ ਪੈਂਦਾ ਵਾ, ਸਾਰਾ ਕੰਮ ਸੇਮ ਹੀ ਹੁੰਦਾ ਵਾ। ਬਸ ਇੰਨਾ ਕੁ ਫਰਕ ਹੁੰਦਾ ਆ ਕਿ ਇੱਥੇ ਜਿਹੜਾ ਆਉਂਦਾ ਆ ਉਹਦੇ ਕੋਲ ਪੜ੍ਹਾਈ ਵੀ ਹੁੰਦੀ ਆ, ਉਹਦੇ ਕੋਲ ਮਾਂ ਪਿਓ ਦੀਆਂ ਖਾਧੀਆਂ ਹੋਈਆਂ ਰੋਟੀਆਂ ਅਤੇ ਪੰਦਰਾਂ ਵੀਹ ਲੱਖ ਏਜੰਟ ਨੂੰ ਦਿੱਤਾ ਹੋਇਆ ਹੁੰਦਾ ਆ, ਅਤੇ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਆ, ਅਤੇ ਉਸ ਟੈਨਸ਼ਨ ਨੂੰ ਲੈ ਕੇ ਫਿਰ ਬੰਦਾ ਆਟੋਮੈਟਿਕਲੀ ਗਰੀਸ ਦਿੱਤੀ ਵਾਂਗੂ ਭੱਜਦਾ ਵਾ।
ਹਾਂਜੀ
ਅਤੇ ਗੱਲ ਇੰਨੀ ਕਿਹਾ ਵਾ, ਇਹ ਮੈਂ ਤਾਂ ਕਹੀ ਗੱਲ ਕਿ ਕਈ ਜਿਹੜੇ ਮੇਰੇ ਵੀਰ ਭਰਾ ਆਉਂਦੇ ਨਾ, ਉਹ ਸ਼ਾਇਦ ਕਈ ਵਾਰੀ ਸੋਚਦੇ ਆ ਕਿ ਨੋਟ ਜਾ ਕੇ ਖਰਿਆ ਛੱਲੀ ਵਾਂਗੂ ਉੱਥੇ ਲਾਉਣੇ ਆ ਤੇ ਥੱਲਿਓਂ ਦਾਣਿਆਂ ਵਾਂਗੂ ਨੋਟ ਡਿੱਗਣੇ, ਤਾਂ ਜਿੱਦਾਂ ਖਿੱਲਾਂ ਭੁੱਕਦੀਆਂ ਹੁੰਦੀਆਂ ਨਾ ਬਾਹਰ ਜਾ ਕੇ, ਤਾਂ ਛੇਤੀ ਕੋਈ ਵੱਡੀ ਗੱਡੀ ਲਵਾਂਗੇ, ਪੱਕੇ ਹੋ ਜਾਂਗੇ।
ਹਾਂਜੀ <laughs> ਹਾਂਜੀ।
ਮੈਂ ਕਈ ਏਜੰਟਾਂ ਦੀਆਂ ਵੀਡੀਓ ਦੇਖੀਆਂ ਜਿਹਦੇ ਵਿੱਚ ਏਜੰਟ ਕਹਿੰਦੇ ਆ ਵੀ ਤੀਹ ਹਜ਼ਾਰ ਦਾ, ਚਾਲੀ ਹਜ਼ਾਰ ਦਾ SPAIN ਦਾ ਵੀਜ਼ਾ ਲਓ ਅਤੇ ਜਾ ਕੇ ਵੀਜ਼ਾ ਲਓ ਅਤੇ ਜਾ ਕੇ SPAIN 'ਚ ਪੱਕੇ ਹੋ ਜਾਓ, ਅਤੇ SPAIN ਦੇ ਵਿੱਚ ਪੱਕਾ ਹੋਣਾ ਸੌਖਾ ਆ।
ਹਾਂਜੀ ਹਾਂਜੀ
ਅਤੇ ਬਹੁਤ ਸਾਰੇ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ ਆ, ਅਤੇ ਜਦੋਂ ਤੁਹਾਡੇ ਵਰਗੇ ਵੀਰਾਂ ਦੀ ਇਹ ਸੱਚਾਈ ਦਿਖਾਈ ਦੀ ਆ, ਕਿਉਂਕਿ ਗਰਾਊਂਡ 'ਤੇ ਆ ਹੈ ਨਾ, ਅਤੇ ਉਹ ਬਾਈ ਪਿੱਛੇ ਦੇਖੋ ਸਬਜ਼ੀ ਤੋੜ ਰਿਹਾ ਆ ਹੈ ਨਾ, ਅਤੇ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਆ।
ਹਾਂਜੀ
ਅਤੇ ਬਾਈ ਮੈਂ ਲਾਸਟ 'ਤੇ ਕੁਝ ਇਹ ਪਰਿਵਾਰ ਵੱਲੋਂ ਕਿੱਦਾਂ, ਪਰਿਵਾਰ ਨਹੀਂ ਕਹਿੰਦਾ ਕਿ ਤੁਸੀਂ ਇਹ ਕਿ ਕਿੱਦਾਂ, ਬੱਚੇ ਨਹੀਂ ਕਹਿੰਦੇ ਪਾਪਾ ਇਹ ਕੀ ਕਰਦੇ ਹੋ ਤੁਸੀਂ, ਕੋਈ ਬਾਰ ਖੋਲ੍ਹੋ, ਕੋਈ ਰੈਸਟੋਰੈਂਟ ਖੋਲ੍ਹੋ, ਕੋਈ ਹੈਂ
ਹਾਂਜੀ ਨਹੀਂ ਹੈਗੀ ਆਪਣੇ ਕੋਲ ਦੁਕਾਨ ਵੀ ਹੈਗੀ ਆ ਜਿਵੇਂ ਅਲਮਿਤਾ ਸਿਉਨ ਦੀ, ਤੇ ਉਹ ਮੇਰਾ ਬੇਟਾ ਹੈਲਪ ਕਰਦਾ ਉੱਥੇ, ਮੁੰਡਾ ਇੱਕ ਨਾਲ ਰੱਖਿਆ ਵਾ, ਤੇ ਮਤਲਬ ਉਹ ਖੁਸ਼ ਰਹਿੰਦੇ ਉਹ ਵੀ।
ਦੁਕਾਨ ਵੀ? ਹਾਂ, ਅੱਛਾ
ਜਿਸ ਤਰ੍ਹਾਂ ਹੁਣ ਮੇਰਾ ਬੇਟਾ ਵੱਡਾ ਇੱਥੇ ਆਉਂਦਾ ਮੇਰੇ ਨਾਲ ਹੈਲਪ ਕਰਾਉਂਦਾ, ਜਿਵੇਂ ਇਹਨੂੰ ਖੁਸ਼ੀ ਚੜ੍ਹਦੀ ਤਾਂ ਟਰੈਕਟਰ ਚਲਾਉਂਦਾ ਵਾ, ਉਹਨੂੰ ਚਾਅ ਵਾ।
ਅੱਛਾ,
ਜਿਸ ਤਰ੍ਹਾਂ ਆਪਾਂ ਨਹੀਂ ਇੰਡੀਆ ਆਪਣੇ ਡੈਡੀ ਦੀ ਰੋਟੀ ਲੈ ਕੇ ਜਾਂਦੇ ਹੁੰਦੇ ਹਾਂ, ਤੇ ਲੈ ਕੇ ਜਾਣੀ ਤਾਂ ਆਖਣਾ ਜਿੰਨ ਚਿਰ ਬਾਪੂ ਰੋਟੀ ਖਾਂਦਾ ਉਹਨਾਂ ਚਿਰ ਚਾਰ ਗੇੜੇ ਲਾ ਲਈਏ, ਗੇੜੇ ਲਾ ਲਈਏ।
ਚਾਰ ਗੇੜੇ ਲਾ ਲਏ।
ਤੇ ਉਹ ਫਿਰ ਹੁੰਦਾ ਬੰਦੇ ਦੇ ਮਨ 'ਚ ਲਾਲਚ ਜਾਂਦਾ, ਜਾ ਕੇ ਸਿੱਖਾਂਗੇ, ਜਾ ਕੇ ਚਲਾਵਾਂਗੇ, ਇਹ ਚੀਜ਼ਾਂ ਦਾ ਚਾਅ ਹੁੰਦਾ ਵਾ ਚਲਾਉਣ ਦਾ ਨਾ।
ਹਾਂ ਹਾਂ
ਤੇ ਇਸ ਤਰ੍ਹਾਂ ਹੀ ਫਿਰ ਬੱਚਾ ਹੌਲੀ ਹੌਲੀ ਫਿਰ ਇਸ ਤਰ੍ਹਾਂ ਕੰਮ 'ਚ ਪੈਂਦਾ, ਜਿਸ ਤਰ੍ਹਾਂ ਆਪਾਂ ਪਏ ਆ, ਤੇ ਸੇਮ ਹੀ ਉਹ ਵੀ ਇੱਥੇ ਆਣ ਕੇ ਕਰਾਉਂਦੇ ਆ ਨਾਲ ਜਿਸ ਤਰ੍ਹਾਂ।
ਜੀ ਜੀ ਜੀ।
ਤੇ
ਹੋਰ ਕੋਈ ਗੱਲਬਾਤ ਸਾਂਝੀ ਕਰਦੇ ਹੋ ਸਾਡੇ ਚੈਨਲ ਤੋਂ ਕਿਸੇ ਨਾ ਕੋਈ SPAIN ਦੇ ਵਿੱਚ? ਪਹਿਲਾਂ ਤਾਂ ਆਪਣਾ ਨਾ ਫੋਨ ਨੰਬਰ ਦੱਸ ਦਿਓ, ਜਿਹੜਾ ਫੋਨ ਨੰਬਰ ਕਿ ਜਿਹੜਾ ਮੇਰਾ ਵੀਰ ਭਰਾ ਇਹਨਾਂ ਦੇ ਕੋਲ ਕੋਈ ਸਬਜ਼ੀ ਜਾਂ ਕੋਈ ਸਲਾਹ ਲੈਣੀ ਚਾਹੁੰਦਾ ਖੇਤੀਬਾੜੀ ਬਾਰੇ ਹੈ ਨਾ, ਉਹ ਸਲਾਹ ਵੀ ਲੈ ਸਕਦਾ।
ਹਾਂਜੀ ਹਾਂਜੀ
ਅਤੇ ਨਾਲ ਜੇ ਕੋਈ ਮੇਰਾ ਵੀਰ ਭਰਾ ਸਬਜ਼ੀ ਲੈਣੀ ਚਾਹੁੰਦਾ ਆ ਜਾਂ ਕੋਈ ਘਰ ਨੂੰ ਤਾਜ਼ੀ ਚੀਜ਼ ਲੈ ਕੇ ਜਾਣਾ ਚਾਹੁੰਦਾ, ਤਾਂ ਇਹਨਾਂ ਕੋਲੋਂ ਇੱਥੋਂ ਖਰੀਦ ਸਕਦੇ ਹੋ। ਅਤੇ ਇਹਨਾਂ ਦੇ ਬਕਾਇਦਾ ਸਟਾਕ ਹੁੰਦਾ ਹਰ ਇੱਕ ਚੀਜ਼ ਦਾ, ਮਿਰਚਾਂ ਵਗੈਰਾ ਸਾਰੀਆਂ ਨਾ।
ਹਾਂਜੀ।
ਨਾ ਫੋਨ ਨੰਬਰ ਆਪਣਾ ਕੀ ਆ?
ਛੇ ਸੌ ਇਕੱਤੀ ਨੌ ਸੌ ਇਕਵੰਜਾ ਤੇ ਨੌ ਸੌ ਬਾਹਠ ਜੀ, ਛੇ ਸੌ ਇਕੱਤੀ ਨੌ ਸੌ ਇਕਵੰਜਾ ਨੌ ਸੌ ਬਾਹਠ।
ਤੇ ਇਹ ਇਹ ਨੰਬਰ ਜਿਹੜਾ ਸਕਰੀਨ ਦੇ ਉੱਤੇ ਚਲਾ ਦਿੱਤਾ ਜਾਊਗਾ ਤੇ ਤੁਸੀਂ ਭਾਜੀ ਹੁਣਾਂ ਨਾਲ WhatsApp ਤੇ ਲਿੰਕ ਕਰ ਲਿਓ। ਤੇ ਬੇਨਤੀ ਆ ਤੇ ਮੈਸੇਜ ਹੀ ਕਰਿਓ, ਫੋਨ ਫਾਨ ਕਈ ਵਾਰੀ ਜ਼ਿਆਦਾ ਹੋਣ ਕਰਕੇ ਕਈ ਵਾਰੀ ਬੰਦਾ ਹੋ ਜਾਂਦਾ, ਤੇ ਬਾਕੀ ਕਈ ਵਾਰੀ ਸਾਡੇ ਮੁੰਡੇ ਭਰਾ ਜਿਹੜੇ ਆ ਕੱਚੇ ਆ, ਉਹ ਕੰਮ ਵਗੈਰਾ ਦਾ ਪੁੱਛਣਾ ਹੁੰਦਾ ਤੇ ਨੰਬਰ ਗਾਂਹ ਦੀ ਗਾਂਹ ਵਾਇਰਲ ਹੋ ਜਾਂਦਾ ਤੇ ਬੰਦਾ ਆਪਣੇ ਕੰਮ ਤੋਂ ਲਿਖ ਕੇ ਮੈਸੇਜ ਕਰ ਲਓ ਤੇ ਵਧੀਆ ਗੱਲ ਆ।
ਹਾਂਜੀ ਬਿਲਕੁਲ ਬਿਲਕੁਲ
ਤੇ ਬਾਕੀ ਕੋਈ ਸਲਾਹ ਦੇ ਦਿਓ ਕੋਈ ਨਵਿਆਂ ਨੂੰ, ਜਿਹੜੇ ਮੁੰਡੇ ਆਉਂਦੇ ਆ ਉਹਨਾਂ ਨੂੰ ਹੀ ਦੇ ਸਕਦੇ ਆ, ਆਪਾਂ ਪੁਰਾਣਿਆਂ ਨੂੰ ਤਾਂ ਕੀ ਦੇਣੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਪਣਾ ਤਗੜੇ ਹੋ ਕੇ ਆਪਣਾ ਕੰਮ ਕਰੋ ਜੀ।
ਹਾਂ
ਤੇ ਜਿਸ ਤਰ੍ਹਾਂ ਆਪਾਂ ਇੰਨੇ ਇੰਨੇ ਪੈਸੇ ਲਾ ਕੇ ਆਏ ਇੱਥੇ, ਤੇ ਮਤਲਬ ਕੰਮ ਕਰਾਂਗੇ ਤੇ ਲੱਥਣੇ ਆ।
ਹਾਂ,
ਤੇ
ਫਰਕ ਕੀ ਦੀਂਦਾ ਅੱਜ ਕੱਲ੍ਹ ਤੇ ਪੁਰਾਣੇ ਦੇ ਵਿੱਚ ਸਮੇਂ 'ਚ?
ਪਹਿਲੇ ਜਿਹੜੇ ਜਿਸ ਤਰ੍ਹਾਂ ਹੁਣ ਸੌ ਦੇ ਵਿੱਚੋਂ ਅੱਸੀ ਪਰਸੈਂਟ ਮੁੰਡੇ ਜਿਹੜੇ ਆ ਹੁਣ ਕੰਮ ਘੱਟ ਆਉਂਦਾ ਲੋਕਾਂ ਨੂੰ, ਵੀਹ ਪਰਸੈਂਟ ਜਿਹੜੇ ਆ ਮਤਲਬ ਕੰਮ ਜਿਹੜੇ ਕਰਨ ਜਾਣਦੇ, ਜਿਹੜੇ ਆਪਣੇ ਮਾਂ ਪਿਓ ਨਾਲ ਕਰਾਉਂਦੇ ਉੱਥੇ ਇੰਡੀਆ, ਆਪਣੇ ਪਰਿਵਾਰ ਦੇ ਵਿੱਚ ਜੁੜੇ ਆ।
ਹਾਂ, ਜਦੋਂ ਦੋ ਹਜ਼ਾਰ ਇੱਕ ਦੇ ਵਿੱਚ ਆਏ ਆ, ਇੱਥੇ ਆਏ ਆ, ਦੋ ਹਜ਼ਾਰ ਇੱਕ 'ਚ ਆਏ ਆ, ਦੋ ਹਜ਼ਾਰ ਚਾਰ, ਪੰਜ, ਛੇ, ਉਹ ਤੱਕ ਜਿਹੜੀ ਜਨਰੇਸ਼ਨ ਸੀਗੀ ਉਹ ਉਹ ਕੋਈ ਚਿੜੀ ਨਹੀਂ ਸੀ।
ਹਾਂਜੀ, ਉਹਨਾਂ ਨੂੰ ਕੰਮ ਆਉਂਦਾ ਸੀਗਾ। ਹੁਣ ਜਿਹੜੇ ਆ ਹੁਣ ਗਾਂਹ ਵੇਖਿਆ ਆਪਣਾ ਉੱਥੇ ਜੇ ਆਪਾਂ ਕਿਤੇ ਸਮਾਨ ਵੀ ਲੈਣ ਚੱਲੇ ਸਟੋਰ ਤੋਂ, ਮੁੰਡੇ ਮੋਟਰਸਾਈਕਲ ਫੜਦੇ ਮਾਰਦੇ ਕਿੱਕ ਤੇ ਉੱਥੇ ਝੱਟ ਲੈ ਆਉਂਦੇ ਆ ਨਾ ਫੜ ਕੇ।
ਹਾਂ
ਤੇ ਪਹਿਲਾਂ ਲੋਕ ਤੁਰ ਕੇ ਜਾਂਦੇ ਸੀ, ਸਾਧਨ ਸੀਗੇ, ਸਾਈਕਲ ਸੀਗੇ ਜੇ ਉਹ, ਹੁਣ ਤੇ ਇੰਡੀਆ ਸਾਈਕਲ ਹੀ ਕੋਈ ਨਹੀਂ ਹੈਗਾ।
ਹਾਂ, ਸਾਈਕਲ ਹੀ ਹੈ ਨਹੀਂ,
ਹਾਂਜੀ, ਤੇ ਇਸ ਤਰ੍ਹਾਂ ਫਿਰ ਮਤਲਬ ਹਾਂਜੀ ਹਾਂਜੀ, ਤੇ ਹੁਣ ਗਾਂਹ ਹਾਂਜੀ, ਤੇ ਹੁਣ ਕਈ ਜਿਹੜੇ ਮੁੰਡੇ ਕਈ ਆਉਂਦੇ, ਕਈ ਰੋਟੀ ਵੀ ਨਹੀਂ ਲੈ ਕੇ ਆਉਂਦੇ ਆਪਣੀ ਨਾਲ, ਪਤਾ ਨਹੀਂ ਗਾ ਵੀ ਕੰਮ ਤੇ ਚੱਲੇ ਆ ਜਾਂ ਕਿਸ ਤਰ੍ਹਾਂ।
ਫਾਇਦਾ ਹੋ ਗਿਆ ਮਸ਼ੀਨਰੀ ਦਾ, ਸਮਾਂ ਸਮਾਂ ਘੱਟ ਜਾਂਦਾ ਵਾ, ਮਿਹਨਤ ਨਹੀਂ ਲੱਗਦੀ। ਹਾਂ
ਹੁਣ ਫਿਰ ਇੱਥੋਂ ਆਖੀਦਾ ਚੱਲ ਖਾ ਲਓ, ਚਾਹ ਪੀ ਲਓ, ਇੱਥੋਂ ਬਣਾ ਲਓ ਸਾਰਾ ਕੁਝ ਜੇ ਉਹ। ਤੇ ਜਦੋਂ ਅਸੀਂ ਆਏ ਸੀ ਉਦੋਂ ਲੋਕੀ ਦੱਸ ਵੀ ਦਿੰਦੇ ਇੱਕ ਦੂਜੇ ਨੂੰ, ਸਲਾਹ ਵੀ ਦੇ ਦਿੰਦੇ ਸੀ ਵੀ ਯਾਰ ਆਪਣੀ ਰੋਟੀ ਲੈ ਕੇ ਜਾਇਓ, ਆਪਣੇ ਕੱਪੜੇ ਲੈ ਕੇ ਜਾਇਓ, ਆਪਣਾ ਨਾ ਸਾਰਾ ਕੁਝ ਜੋ ਵੀ ਆ ਆਪਣਾ ਨਾਲ ਲੈ ਕੇ ਜਾਇਓ।
ਚਲੋ, ਹਾਂ, ਤੇ ਬੰਦੇ ਨੂੰ ਵੀ ਟੈਨਸ਼ਨ ਹੁੰਦੀ ਸੀ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਲਓ ਜੀ, ਮੈਂ ਇਹ ਗੱਲਾਂ ਤਾਂ ਕਹੀਆਂ ਆ, ਤੁਸੀਂ ਜਿਹੜੇ ਨਵੇਂ ਵੀਰ ਆਉਣਗੇ ਉਹ ਤਰੱਕੀ ਕਰਨਗੇ। ਆਉਣ ਵਾਲਾ ਸਮਾਂ, ਜਿਵੇਂ ਭਾਜੀ ਨੇ ਪੱਚੀਆਂ ਤੀਹਾਂ ਸਾਲ ਪੱਚੀਆਂ ਸਾਲਾਂ ਦੇ ਵਿੱਚ ਤਰੱਕੀ ਕੀਤੀ ਹੈ, ਚੌਵੀਆਂ ਸਾਲਾਂ 'ਚ, ਇਵੇਂ ਹੀ ਤੁਸੀਂ ਵੀ ਤਰੱਕੀ ਕਰਨਾ। ਆਉਣ ਵਾਲੇ ਹੀਰੋ ਤੁਸੀਂ ਬਣਨਾ ਹੀ ਬਣਨਾ। ਸਮਾਂ ਮਾੜਾ ਕਿਸੇ ਦਾ ਨਹੀਂ ਰਹਿੰਦਾ ਹੁੰਦਾ, ਹਰ ਇੱਕ ਬੰਦੇ ਦਾ ਸਮਾਂ ਬਦਲ ਜਾਂਦਾ, ਪਰ ਸਮਾਂ ਬਦਲਣਾ ਸਮਾਂ ਪਾ ਕੇ ਆ, ਮਿਹਨਤ ਕਰਕੇ ਆ, ਤੇ ਮਿਹਨਤ ਕਰਨ ਦੇ ਨਾਲ ਹੀ ਸਮਾਂ ਬਦਲਿਆ ਜਾਂਦਾ। ਤੇ ਇਸ ਲਈ ਇਹੀ ਆ ਕਿ ਆ ਕੇ ਮਿਹਨਤ ਕਰੋ ਤੇ ਆਪਣੀ ਕਮਾਈ ਕਰੋ ਤੇ ਤੁਹਾਨੂੰ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਜ਼ਰੂਰ ਬਦਲੇਗਾ।
ਬਿਲਕੁਲ ਜੀ,
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ। ਬਸ ਤੁਹਾਡਾ ਜੀ ਜੜਾਂ ਦੇ ਦਰਸ਼ਨ ਦਿੱਤੇ।
ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਮੈਂ ਤੁਹਾਡਾ Amrik Singh, Punjab to Spain, Barcelona.